ਪਹਿਲੇ ਹੀ ਨੰਬਰ ਕਰਿਆ ਤਿੰਨ ਚਾਰ ਪਹਿਲੇ ਹੀ ਆ ਅੱਜ ਉਹਦੇ।
ਅੱਛਾ, ਉਹਦੀ ਪਹਿਲੀ ਦੌੜਾਂ ਨੇ।
ਹੂੰ, ਪਹਿਲੀ ਆ।
ਪੰਜੀਰੀ ਰਲਾ ਰਲਾ ਖਾਂਦਾ, ਉਹਦੇ ਦਾ ਪੰਜੀਰੀ ਰਲਾ ਰਲਾ ਖਾਂਦਾ, ਦੋ ਤਿੰਨ ਮਹੀਆਂ ਦਾ ਦੁੱਧ ਪੀ ਗਿਆ। ਅੱਜ ਉਹਨਾਂ ਦਾ ਜੇ ਨਾ ਜ਼ੋਰ ਲਾਊਗਾ, ਡਾਂਗ ਤਾਂ ਫਿਰੂਗੀ।
ਕੀ ਹੋਈ ਆ ਮੁੰਡੇ ਨੂੰ ਡਰਾਉਣ ਵਾਸਤੇ?
ਡਾਂਗ ਤਾਂ ਰੱਖਣੀ ਹੋਈ ਆ, ਉਹਦਾ ਤਾਂ ਬਹੁਤ ਉਹ ਦੂਏ ਲੋਟ ਕਹਿਰੀਆਂ ਹੀ ਤਾਂ ਬਹੁਤ ਜਿੱਤ ਲੀਆਂ। ਹਾਂ, ਇਹ ਅੱਜ ਇੱਥੇ ਅੱਜ ਆ ਤਿੰਨ ਦੌੜਾਂ 'ਚ ਜੇਤੂ ਆ ਅਜੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਲਾ ਰਾਏਪੁਰ ਦੀਆਂ ਖੇਡਾਂ 'ਚ। ਇੱਥੇ ਦੱਸ ਦਈਏ ਕਿ ਮੁੰਡਾ ਗਡਵਾਨ ਹੈ ਤੇ ਬਾਪੂ ਉੱਥੇ ਹੌਸਲਾ ਵਧਾਉਣ ਦੇ ਲਈ ਤੇ ਕਹਿੰਦੇ ਡਰਾਉਣ ਦੇ ਲਈ ਵੀ ਆਇਆ। ਕਹਿੰਦੇ ਬਾਪੂ ਦੀ ਜਿਹੜੀ ਕਹਿੰਦੇ ਅ, ਔਲਿਆਂ ਦਾ ਖਾੜਾ ਤੇ ਬਜ਼ੁਰਗਾਂ ਦਾ ਕਿਹਾ ਬਾਅਦ 'ਚ ਪਤਾ ਲੱਗਦਾ ਹੈ, ਡਾਂਗ ਲੈ ਕੇ ਆਏ ਨੇ। ਕਹਿੰਦੇ ਫਿਲਹਾਲ ਮੁੰਡਾ ਤਿੰਨ ਵਾਰੀ ਜਿਹੜੀ ਦੌੜਾਂ ਹੋਈਆਂ ਨੇ ਉਹਦੇ ਵਿੱਚ ਪਹਿਲੇ ਨੰਬਰ ਤੇ ਆ ਚੁੱਕਿਆ ਹੈ। ਬਾਪੂ ਜੀ, ਕਿੱਦਾਂ ਲੱਗ ਰਿਹਾ ਮੁੰਡਾ ਦੌੜ ਰਿਹਾ ਤੇ ਅੱਜ ਬਾਰਾਂ ਤੋਂ ਚੌਦਾਂ ਸਾਲ ਦੇ ਬਾਅਦ ਦੌੜਾਂ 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 ਖੇਡ ਜਿਹੜੀਆਂ ਸ਼ੁਰੂ ਹੋਈਆਂ ਨੇ ਤੇ ਮੁੰਡਾ ਤੁਹਾਡਾ ਗਡਵਾਨ ਹੈ?
ਹਾਂ, ਗੜਵਾਨ ਆ, ਪਹਿਲੇ ਹੀ ਨੰਬਰ ਕਰਿਆ ਤਿੰਨ ਚਾਰ ਪਹਿਲੇ ਹੀ ਆ ਅੱਜ ਉਹਦੇ।
ਅੱਛਾ, ਉਹਦੀ ਪਹਿਲੀ ਦੌੜਾਂ ਨੇ।
ਹੂੰ, ਪਹਿਲੀ ਆ।
ਕਿੰਨੀਆਂ ਕੁ ਜਿੱਤ ਲਈਆਂ ਹੁਣ ਤੱਕ?
ਜੋ ਉਹਦਾ ਤਾਂ ਬਹੁਤ ਉਹ ਦੂਏ ਲੋਟ ਕਹਿਰੀਆਂ ਹੀ ਤਾਂ ਬਹੁਤ ਜਿੱਤ ਲੀਆਂ।
ਅੱਛਾ।
ਹਾਂ, ਇਹ ਅੱਜ ਇੱਥੇ ਅੱਜ ਆ ਤਿੰਨ ਦੌੜਾਂ 'ਚ ਜੇਤੂ ਆ ਅਜੇ।
ਅੱਛਾ, ਇਹ ਕਹਿੰਦੇ ਭਾਜੀ, ਕਹਿੰਦੇ ਡਾਂਗ ਰੱਖੀ ਹੋਈ ਆ ਮੁੰਡੇ ਨੂੰ ਡਰਾਉਣ ਵਾਸਤੇ।
ਹਾਂ, ਡਾਂਗ ਤਾਂ ਰੱਖਣੀ ਹੋਈ ਆ, ਹੁਣ ਕਰਦਾ ਰਲੇ ਨਾ ਕਿਸੇ ਨਾਲ, ਜਿਵੇਂ ਆ ਵਿਕ ਜਾਂਦੇ ਨੇ।
ਉਹਦੇ ਦਾ ਪੰਜੀਰੀ ਰਲਾ ਰਲਾ ਖਾਂਦਾ, ਉਹਦੇ ਦਾ ਪੰਜੀਰੀ ਰਲਾ ਰਲਾ ਖਾਂਦਾ, ਦੋ ਤਿੰਨ ਮਹੀਆਂ ਦਾ ਦੁੱਧ ਪੀ ਗਿਆ। ਅੱਜ ਉਹਨਾਂ ਦਾ ਜੇ ਨਾ ਜ਼ੋਰ ਲਾਊਗਾ, ਡਾਂਗ ਤਾਂ ਫਿਰੂਗੀ।
ਅੱਛਾ ਜੀ,
ਇਹ ਹੁਣ ਇਹ ਦੁਆ ਕਹਿੰਦੇ ਹੁੰਦੇ ਨੇ, ਚਾਬਕ ਵਿਕ ਜਾਂਦੇ ਆ, ਰੁਪਈਆ ਚੱਕਣੋਂ ਹਟ ਜਾਂਦੇ ਆ, ਮੇਰੀ ਹਰਾਤੀ ਆ, ਦੂਏ ਦੀ ਜਿਤਾਤੀ।
ਅੱਛਾ ਅੱਛਾ ਜੀ, ਲਓ ਜੀ, ਲਓ ਜੀ, ਇੱਕ ਵਾਰੀ ਇੱਕ ਵਾਰੀ ਤਸਵੀਰਾਂ ਫੇਰ ਦੇਖ ਲਓ ਤੁਸੀਂ ਕਿ ਕਿੰਜ।
ਹੁਣ ਬਹੁਤ ਹਰਿਆ।
ਲਓ ਜੀ, ਤਸਵੀਰਾਂ ਦੇਖ ਲਓ, ਬਲਦਾਂ ਦੀ ਦੌੜ ਜਿਹੜੀ ਹੈ ਉਹ ਬਾਰਾਂ ਸਾਲਾਂ ਬਾਅਦ ਹੋਣ ਲੱਗੀ ਹੈ ਤੇ ਆਹ ਦੇਖ ਲਓ, ਉਹ ਦੇਖ ਲਓ ਜੀ, ਜੋਸ਼ ਠਾਠਾ ਮਾਰਦਾ ਬਲਦਾਂ ਦੇ ਵਿੱਚ ਤੇ ਗਡਵਾਨ ਜਿਹੜੇ ਨੇ ਖੜੇ ਹੋ ਕੇ, ਲਓ ਜੀ, ਹੈਂਡਲ ਕਰਦੇ ਹੋਏ। ਲਓ ਜੀ, ਤੇ ਨਜ਼ਾਰਾ ਦਿਖਾ ਦੇ ਇੱਕ ਵਾਰੀ ਪਿੱਛੇ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਬਲਦਾਂ ਨਾਲੋਂ ਜੋਸ਼ ਵੱਧ ਲੋਕਾਂ ਦੇ ਵਿੱਚ ਹੈ। ਇਹ ਤਸਵੀਰਾਂ ਤੁਹਾਡੇ ਨਾਲ ਅੱਗੇ ਵੀ ਜਾਰੀ ਰੱਖਾਂਗੇ, ਤੁਸੀਂ ਦੇਖਦੇ ਰਹੋ Ludhiana Live. ਮੈਂ ਐਂਕਰ ਮਿੱਕੀ ਜੈਗਰ, ਕੈਮਰਾਮੈਨ ਸੰਜੇ ਦੇ ਨਾਲ।